ਸਾਧ ਸੰਗਤ ਜੀਓ, ਸੰਗਰਾਂਦ ਵਾਲੇ ਦਿਨ ਘਰੋ 2 ਚੀਜਾਂ ਲੈ ਕੇ ਇਨ੍ਹਾਂ ਥਾਵਾਂ ਤੇ ਛੋਟੇ ਬੱਚਿਆਂ ਨੂੰ ਵੰਡ ਦਿਓ, ਫਿਰ ਦੇਖਣਾ ਚਮਤਕਾਰ ਦਿਨ ਬਦਲਦੇ ਤੁਹਾਡੇ। Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਆਪ ਸਮੁੱਚੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। Gurbani ਜਦੋਂ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚੋਂ ਇੱਕ ਚੀਜ਼ ਸਾਨੂੰ ਜ਼ਰੂਰ ਮਿਲਦੀ ਹੈ। ਇੱਕ ਪੰਕਤੀ ਆਪਾਂ ਪੜ੍ਹਦੇ ਹਾਂ, ਪਾਤਸ਼ਾਹ ਕਹਿੰਦੇ, ਬਿਨ ਨਾਵੈ ਕਿਆ ਜੀਵਨਾ ਫਿਟ ਧ੍ਰਿਗ ਚਤੁਰਾਈ। ਜੋ ਸਾਰੀ ਉਮਰ ਜਿਹੜੇ ਪਰਮਾਤਮਾ ਦੇ ਨਾਮ ਤੋਂ ਵਾਂਝੇ ਰਹੇ, ਉਹਨਾਂ ਦਾ ਜਿਉਣਾ ਅਸਲ ਜਿਉਣਾ ਨਹੀਂ ਹੈ। ਜੇ ਉਹ ਮਨੁੱਖ ਦੁਨੀਆਦਾਰੀ ਵਾਲੀ ਕੋਈ ਸਿਆਣਪ ਵਿਖਾ ਰਿਹਾ ਹੈ, ਤਾਂ ਉਸਦੀ ਐਸੀ ਸਿਆਣਪ ਫਿਟਕਾਰ ਯੋਗ ਹੈ। ਸਾਧ ਸੰਗਤ, ਤਾਂ ਉਸਦੀ ਐਸੀ ਸਿਆਣਪ ਜਿਹੜੀ ਹੈ ਫਿਟਕਾਰ ਯੋਗ ਹੈ। ਇਹ ਗੱਲ ਜਿਹੜੀ ਹੈ ਸਾਨੂੰ ਸਮਝਣੀ ਪਏਗੀ, ਇਹ ਗੱਲ ਜਿਹੜੀ ਹੈ ਸਾਨੂੰ ਵਿਚਾਰਨੀ ਪਏਗੀ ਪਿਆਰਿਓ, ਕਿਉਂਕਿ ਸਤਿਗੁਰਾਂ ਨੇ ਜਿਹੜੀ ਇਹ ਗੱਲ ਕਹੀ ਹੈ ਉਹ ਇਸ ਕਰਕੇ ਕਹੀ ਹੈ ਕਿਉਂਕਿ ਇਸ ਚੀਜ਼ ਦੇ ਪਿੱਛੇ ਬਹੁਤ ਵੱਡਾ ਜਿਹੜਾ ਇੱਕ ਸਿਧਾਂਤ ਛੁਪਿਆ ਹੋਇਆ ਹੈ। ਸਾਧ ਸੰਗਤ, ਬਹੁਤ ਵੱਡਾ ਸਿਧਾਂਤ ਜੇ ਆਪਾਂ ਇਸ ਨੂੰ ਸਮਝੀਏ ਪਿਆਰਿਓ। ਮੇਰੇ ਕਹਿਣ ਤੋਂ ਭਾਵ ਵੀ ਜਿਹਨੇ ਪਰਮਾਤਮਾ ਦੀ ਸਿੱਖਿਆ ਨੂੰ ਮੰਨਿਆ ਹੀ ਨਹੀਂ, ਤੇ ਉਹ ਬਹੁਤ ਵੱਡੇ ਪੱਧਰ ਤੇ ਜਿਹੜੇ ਨੇ ਚਲੇ ਗਏ। ਭਾਵ ਕਿਵੇਂ ਚਲੇ ਗਏ? ਉਹ ਨੀਵੇਂ ਪੱਧਰ ਤੇ ਚਲੇ ਗਏ। ਉਹ ਨੀਵੇਂ ਪੱਧਰ ਤੇ ਇਸ ਕਰਕੇ ਚਲੇ ਗਏ ਕਿਉਂਕਿ ਸਾਧ ਸੰਗਤ ਉਹਨਾਂ ਨੂੰ ਵਿਕਾਰਾਂ ਨੇ ਘੇਰ ਲਿਆ, ਵਿਕਾਰਾਂ ਦੇ ਵਿੱਚ ਉਹ ਲੋਕ ਜਿਹੜੇ ਨੇ ਪੈ ਚੁੱਕੇ ਨੇ ਤੇ ਉਹ ਸਤਿਗੁਰੂ ਦੀ ਸਿੱਖਿਆ ਤੋਂ ਦੂਰ ਹੋ ਗਏ, ਉਹ ਪਾਤਸ਼ਾਹ ਦੀ ਸਿੱਖਿਆ ਤੋਂ ਦੂਰ ਹੋ ਗਏ। ਤੇ ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਕਿਉਂਕਿ ਆਪ ਜੀ ਸਮਝਣ ਦਾ ਯਤਨ ਕਰਿਓ। ਬਿਨ ਨਾਵੈ, ਨਾਮ ਤੋਂ ਬਿਨਾਂ, ਸਤਿਗੁਰੂ ਤੋਂ ਬਿਨਾਂ ਉਹਨਾਂ ਦਾ ਜੀਵਨ ਜਿਹੜਾ ਹੈ ਫਿਟਕਾਰ। ਆਪਾਂ ਕਹਿੰਦੇ ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ ਫਿਟ, ਫਿਟ ਦਾ ਅਰਥ ਹੈ ਫਿਟਕਾਰ ਯੋਗ। ਭਾਵ ਕਿ ਜਿਵੇਂ ਆਪਾਂ ਕਹਿ ਲਈਏ ਵੀ ਜਾ ਤੂੰ ਤੇ ਜਿਹੜਾ ਹੈ ਫਿਟਕਾਰ ਯੋਗ ਵੀ ਨਹੀਂ ਹੈ, ਤੈਨੂੰ ਤੇ ਅਸੀਂ ਲਾਹਨਤ ਵੀ ਨਹੀਂ ਪਾ ਸਕਦੇ, ਜਿਵੇਂ ਆਪਾਂ ਸ਼ਬਦ ਵਰਤਦੇ ਹਾਂ ਉਸ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਉਹ ਤੇ ਫਿਟਕਾਰ ਯੋਗ ਹੈ। ਤੇ ਹੁਣ ਸਾਰੀ ਗੱਲ ਜਿਹੜੀ ਹੈ ਇੱਥੇ ਆ ਕੇ ਨਿਬੜ ਜਾਂਦੀ ਹੈ। ਮੇਰੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਦੋਂ ਵੀ ਆਪਾਂ ਨਾਮ ਤੋਂ ਸੱਖਣੇ ਹੋ ਕੇ ਜੀਵਨ ਜੀਵਾਂਗੇ, ਜਦੋਂ ਵੀ ਆਪਾਂ ਨਾਮ ਤੋਂ ਸੱਖਣੇ ਹੋ ਕੇ ਚੱਲਾਂਗੇ, ਤੇ ਯਾਦ ਰੱਖਿਓ ਕਹਿੰਦੇ ਉਦੋਂ ਫਿਰ ਜਿਹੜੀਆਂ ਨੇ ਫਿਟਕਾਰਾਂ ਹੀ ਪੈਂਦੀਆਂ ਨੇ।
ਤੇ ਨਾਲ ਇੱਕ ਬੇਨਤੀ ਹੋਰ, ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਨਾਲ ਜਿਹੜਾ ਹੈ ਪ੍ਰੇਮ ਭਗਤੀ ਬਣਾ ਲਈਏ, ਪ੍ਰੇਮਾ ਭਗਤੀ ਬਣ ਜਾਏ, ਸਤਿਗੁਰ ਸਾਧ ਨ ਸੇਵਿਆ ਹਰ ਭਗਤ ਨ ਭਾਈ। ਪਾਤਸ਼ਾਹ ਕਹਿੰਦੇ ਜੇ ਮਨੁੱਖ ਨੇ ਸਾਧੂ ਗੁਰੂ ਦੀ ਦੱਸੀ ਸੇਵਾ ਨਾ ਕੀਤੀ, ਉਹਦੇ ਦਰਸਾਏ ਮਾਰਗ ਤੇ ਨਾ ਚੱਲਿਆ, ਜਿਸ ਨੂੰ ਪਰਮਾਤਮਾ ਦੀ ਭਗਤੀ ਚੰਗੀ ਨਹੀਂ ਲੱਗੀ, ਕਹਿੰਦੇ ਫਿਰ ਉਹ ਬੰਦਾ ਜਿਹੜਾ ਨਾ ਉਹ ਕਦੇ ਕਾਮਯਾਬ ਨਹੀਂ ਹੁੰਦਾ, ਉਹ ਸਦਾ ਹੀ ਜਿਹੜਾ ਹੈ ਫਿਟਕਾਰ ਯੋਗ ਹੀ ਹੈ। ਹੁਣ ਇੱਥੇ ਇੱਕ ਬੇਨਤੀ ਜ਼ਰੂਰ ਸਮਝਿਓ, ਇੱਕ ਕਹਾਵਤ ਜਿਹੜੀ ਹੈ ਉਹ ਬਹੁਤ ਪੁਰਾਣੀ ਹੈ। ਕਹਿੰਦੇ ਕਿ ਇੱਕ ਤਰ੍ਹਾਂ ਇੱਕ ਚੇਲਾ ਜਿਹੜਾ ਸੀ ਇਸੇ ਤਰ੍ਹਾਂ ਆਇਆ, ਕਹਿੰਦਾ ਗੁਰੂ ਜੀ ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਲਓ, ਮੇਰਾ ਕੋਈ ਨਹੀਂ ਹੈਗਾ, ਮੈਨੂੰ ਆਪਣੀ ਸ਼ਰਨ ਦੇ ਦਿਓ, ਮੈਂ ਆਪ ਜੀ ਦੇ ਪਾਸ ਰਹਿ ਕੇ ਆਪ ਜੀ ਦੀ ਸੇਵਾ ਕਰਾਂਗਾ। ਹੁਣ ਉਹ ਬਾਬੇ ਨੂੰ ਵੀ ਐਂ ਸੀ ਵੀ ਚੱਲ ਕੋਈ ਗੱਲ ਨਹੀਂ ਭਾਈ ਆਇਆ, ਇਹਨੂੰ ਕਿੱਥੇ ਧੱਕਾ ਦਿਆਂਗੇ, ਵੀ ਚੱਲ ਕੋਈ ਗੱਲ ਨਹੀਂ ਭਾਈ ਤੂੰ ਵੀ ਨਾਲ ਹੀ ਰਹਿ। ਤੇ ਹੁਣ ਬਾਬਾ ਵੀ ਇਕੱਲਾ ਹੀ ਸੀ, ਹੁਣ ਉਹਦੇ ਆਉਣ ਨਾਲ ਉਹ ਦੋ ਹੋ ਗਏ। ਹੁਣ ਜਦੋਂ ਦੋ ਹੋ ਗਏ ਤੇ ਹੁਣ ਉਹ ਜਿਹੜਾ ਚੇਲਾ ਸੀ ਉਹ ਕਹਿੰਦਾ ਮੈਂ ਆਪ ਜੀ ਦੀ ਸੇਵਾ ਕਰਾਂਗਾ। ਹੁਣ ਜਿਹੜਾ ਸਾਧੂ ਸੀ ਉਹ ਕਹਿੰਦਾ ਵੀ ਚੇਲਿਆ ਤੂੰ ਇੱਦਾਂ ਕਰ, ਕਹਿੰਦੇ ਮੀਂਹ ਪੈਣ ਲੱਗ ਗਿਆ, ਆਪਣੀ ਛੱਤ ਚੋਰੀ ਹੈ, ਤੂੰ ਜਾ ਕੇ ਕਹਿੰਦੇ ਉੱਪਰ ਛੱਤ ਚੋਣੋਂ ਹੀ ਹਟਾ ਕੇ ਆ। ਕਹਿੰਦਾ ਨਾ ਜੀ ਇਹ ਨਹੀਂ ਮੈਂ ਕਰ ਸਕਦਾ, ਇਸ ਤਰ੍ਹਾਂ ਤਾਂ ਆਪ ਜੀ ਦੀ ਬੇਅਦਬੀ ਹੋਏਗੀ, ਆਪ ਜੀ ਦੇ ਸਿਰ ਤੇ ਮੇਰੇ ਪੈਰ ਹੋ ਜਾਣਗੇ, ਇਹ ਪਾਪ ਨਹੀਂ ਮੇਰੇ ਤੋਂ ਹੋਣਾ। ਉਹ ਕਹਿੰਦਾ ਚੱਲ ਕੋਈ ਗੱਲ ਨਹੀਂ। ਹੁਣ ਆਥਣੇ ਜੇ ਫਿਰ ਜਦੋਂ ਕਹਿੰਦਾ ਭਾਈ ਤੂੰ ਲੱਕੜ ਜਿਹੜੀ ਹੈ ਉਹ ਚੁਗ ਲਿਆ, ਛੋਟੀਆਂ ਛੋਟੀਆਂ ਲੱਕੜਾਂ ਚੁਗ ਲਿਆ, ਆਪਾਂ ਭੋਜਨ ਪ੍ਰਸ਼ਾਦਾ ਤਿਆਰ ਕਰ ਲਵਾਂਗੇ। ਉਹ ਕਹਿੰਦਾ ਨਾ ਇਹ ਵੀ ਨਹੀਂ ਬਾਬਾ ਜੀ ਮੇਰੇ ਤੋਂ ਕੰਮ ਹੋਣਾ। ਕਹਿੰਦਾ ਜਦੋਂ ਮੈਂ ਜਾਵਾਂਗਾ ਆਪ ਜੀ ਦੇ ਵੱਲ ਮੇਰੀ ਪਿੱਠ ਹੋ ਜਾਏਗੀ, ਇਹ ਪਾਪ ਵੀ ਨਹੀਂ ਮੈਂ ਕਮਾ ਸਕਦਾ। ਹੁਣ ਬੜੀ ਹੈਰਾਨਗੀ ਹੋਈ, ਉਹ ਕਹਿੰਦਾ ਚਲੋ ਠੀਕ ਹੈ। ਹੁਣ ਸਾਧੂ ਨੇ ਆਪ ਹੀ ਲੱਕੜਾਂ ਲੁੱਕੜਾਂ ਇਕੱਠੀਆਂ ਕਰਕੇ ਭੋਜਨ ਪ੍ਰਸ਼ਾਦਾ ਤਿਆਰ ਕਰ ਲਿਆ। ਕਹਿੰਦਾ ਭਾਈ ਆ ਜਾ, ਕਹਿੰਦਾ ਫਿਰ ਪ੍ਰਸ਼ਾਦਾ ਛਕ ਲੈ। ਤੇ ਸਾਧੂ ਨੂੰ ਐ ਸੀ ਵੀ ਜਵਾਬ ਦੇਊਗਾ। ਕਹਿੰਦਾ ਨਾ ਨਾ ਬਾਬਾ ਜੀ ਹੁਣ ਤੀਜਾ ਬਚਨ ਹੋ ਗਿਆ, ਕਹਿੰਦਾ ਹੁਣ ਨਹੀਂ ਮੈਂ ਮੋੜਦਾ, ਕਹਿੰਦਾ ਹੁਣ ਮੈਂ ਆਪ ਜੀ ਦਾ ਬਚਨ ਮੋੜ ਕੇ ਮੈਂ ਪਾਪਾਂ ਦਾ ਭਾਗੀ ਬਣਨਾ, ਨਾ ਨਾ ਜੀ, ਕਹਿੰਦਾ ਹੁਣ ਤਾਂ ਮੈਂ ਛਕੂੰਗਾ। ਸਾਡੇ ਨਾਲ ਉਹ ਅਸਲ 'ਚ ਕੰਮ ਹੋਇਆ ਪਿਆ। ਅਸੀਂ ਗੁਰੂ ਦਾ ਕਹਿਣਾ ਬਹੁਤ ਘੱਟ ਮੰਨਦੇ ਹਾਂ, ਬਹੁਤ ਰੇਅਰ ਮੰਨਦੇ ਹਾਂ। ਸਾਧ ਸੰਗਤ, ਜਿੱਥੇ ਦਾਤਾਂ ਲੈਣ ਦੀ ਵਾਰੀ ਆਉਂਦੀ ਹੈ ਵੀ ਸਾਡਾ ਸਵਾਰਥ ਹੈ, ਉੱਥੇ ਅਸੀਂ ਭੱਜ ਕੇ ਅੱਗੇ ਹੋ ਜਾਂਦੇ ਹਾਂ ਵੀ ਅਸੀਂ ਰਹਿ ਨਾ ਜਾਈਏ, ਅਸੀਂ ਅੱਗੇ ਹੋ ਕੇ ਸਾਰਾ ਕੁਝ ਜਿਹੜਾ ਹੈ ਪ੍ਰਾਪਤ ਕਰੀਏ, ਅਸੀਂ ਅੱਗੇ ਹੋ ਕੇ ਸਾਰਾ ਕੁਝ ਲਈਏ। ਪਰ ਸਾਧ ਸੰਗਤ ਇੱਕ ਬੇਨਤੀ ਹੋਰ, ਸਾਨੂੰ ਇਹ ਚੀਜ਼ ਜਿਹੜੀ ਹੈ ਸਮਝਣੀ ਪਏਗੀ। ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਲਿਓ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ। ਮੇਰੇ ਪਾਤਸ਼ਾਹ ਕਹਿੰਦੇ ਨੇ ਜਦੋਂ ਵੀ ਗੁਰੂ ਦਾ ਬਚਨ ਮੰਨਣਾ ਹੋਵੇ ਤੇ ਉਦੋਂ ਪ੍ਰੋਪਰ ਗੁਰੂ ਤੇ ਭਰੋਸਾ ਜਿਹੜਾ ਹੈ ਉਹ ਬਣਾ ਕੇ ਚੱਲੀਦਾ।
ਇਸ ਕਰਕੇ ਮੈਂ ਬੇਨਤੀਆਂ ਕਰਦਾ ਹੁੰਨਾ, ਸਤਿਗੁਰ ਕਹਿੰਦੇ ਆ ਨਾ, ਆਪਣੇ ਜੀਵਨ ਦੇ ਵਿੱਚ ਛੋਟੇ ਛੋਟੇ ਦਾਨ ਕਰੋ, ਆਪਣੇ ਸਵਾਸਾਂ ਦਾ ਦਾਨ ਕਰੋ, ਪ੍ਰੇਮਾ ਭਗਤੀ ਭਜਨ ਬੰਦਗੀ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਪਣੇ ਸਵਾਸਾਂ ਦਾ ਜਿਹੜਾ ਦਾਨ ਕਰੋ। ਉਸ ਤੋਂ ਬਾਅਦ ਸਤਿਗੁਰ ਕਹਿੰਦੇ ਨੇ ਦੁਨਿਆਵੀ ਤੌਰ ਤੇ ਦਾਨ ਕਰੋ। ਹੁਣ ਕੀ ਕਰਨਾ ਹੈ? ਸੰਗਰਾਂਦ ਵਾਲੇ ਦਿਨ ਘਰੋਂ 2 ਚੀਜ਼ਾਂ ਲੈ ਕੇ ਇਹਨਾਂ ਥਾਵਾਂ ਤੇ ਛੋਟੇ ਬੱਚਿਆਂ ਨੂੰ ਵੰਡ ਦਿਓ। ਕੀ ਵੰਡਣਾ ਜੀ? ਸੰਗਰਾਂਦ ਵਾਲੇ ਦਿਨ ਖਾਣ ਪੀਣ ਦੀਆਂ ਵਸਤੂਆਂ ਦੇ ਕੇ ਔਰ ਨਾਲ ਹੀ ਉਹਨਾਂ ਬੱਚਿਆਂ ਨੂੰ ਗੁਰੂ ਘਰ ਵੱਲ ਪ੍ਰੇਰਿਤ ਕਰੀਏ, ਗੁਰੂ ਘਰਾਂ ਵੱਲ ਲੈ ਕੇ ਆਈਏ ਤੇ ਸਾਧ ਸੰਗਤ ਉਹਨਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਬਣਾ ਕੇ ਗੁਰੂ ਦੇ ਦਰ ਤੇ ਪ੍ਰਵਾਨ ਹੋਣ ਤੋਂ ਬਾਅਦ ਉਹਨਾਂ ਨੂੰ ਵੰਡੀਏ ਤੇ ਉਹਨਾਂ ਨੂੰ ਦੱਸੀਏ ਕਿ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਜਾਇਆ ਕਰੋ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਦੇ ਵਿੱਚ ਉਪਸਥਿਤ ਹੋਇਆ ਕਰੋ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੇਵਾ ਦੇ ਵਿੱਚ ਜਦੋਂ ਤੁਸੀਂ ਉਪਸਥਿਤ ਹੋਵੋਗੇ, ਤੁਹਾਡੇ ਤੇ ਤਾਂ ਜਿਹੜੀ ਹੈ ਕਿਰਪਾ ਹੋਏਗੀ। ਸਾਧ ਸੰਗਤ, ਸੰਗਰਾਂਦ ਵਾਲੇ ਦਿਨ 2 ਕੰਮ ਕਰਨੇ ਆ। ਕੋਸ਼ਿਸ਼ ਕਰਨੀ ਹੈ ਵੀ ਆਪਾਂ ਕਿਸੇ ਨੂੰ ਗੁਰੂ ਨਾਲ ਜੋੜਨਾ ਹੈ। ਆਪਾਂ ਆਪ ਗਏ, ਆਪਾਂ ਹੋਰਾਂ ਨੂੰ ਵੀ ਜਿਹੜਾ ਹੈ ਲੈ ਕੇ ਜਾਣਾ ਨਾਲ, ਵੀ ਉਹ ਵੀ ਕੋਈ ਜਿਹੜਾ ਨਾ ਗੁਰੂ ਨਾਲ ਜੁੜ ਸਕੇ, ਐਸੀ ਗੁਰੂ ਦੀ ਕਿਰਪਾ ਹੋ ਜਾਏ, ਐਸੀ ਸਤਿਗੁਰੂ ਦੀ ਰਹਿਮਤ ਹੋ ਜਾਏ। ਪਿਆਰਿਓ, ਦਿਨ ਕਦੋਂ ਬਦਲਦੇ ਨੇ? ਦਿਨ ਉਦੋਂ ਬਦਲਦੇ ਨੇ ਜਦੋਂ ਆਪਾਂ ਸਤਿਗੁਰੂ ਦੀ ਗੱਲ ਨੂੰ ਮੰਨ ਲਈਏ। ਦਿਨ ਉਦੋਂ ਬਦਲਦੇ ਨੇ ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੱਲ ਨੂੰ ਸਮਝ ਲਈਏ। ਦਿਨ ਉਦੋਂ ਬਦਲਦੇ ਨੇ ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸਿੱਖਿਆ ਤੇ ਪ੍ਰੋਪਰ ਚੱਲ ਪਈਏ ਤੇ ਮੇਰੇ ਪਾਤਸ਼ਾਹ ਜੀ ਉਦੋਂ ਕਿਰਪਾ ਕਰ ਦਿੰਦੇ ਨੇ, ਉਦੋਂ ਰਹਿਮਤ ਕਰ ਦਿੰਦੇ ਨੇ। ਪਿਆਰਿਓ, ਦਿਨ ਬਦਲਦੇ ਨੇ ਜਦੋਂ ਆਪਾਂ ਗੁਰੂ ਤੇ ਭਰੋਸਾ ਕਰਕੇ ਚੱਲਦੇ ਹਾਂ ਤੇ ਮੇਰੇ ਸਤਿਗੁਰੂ ਸਮੇਂ ਨੂੰ ਜਿਹੜਾ ਹੈ ਉਹ ਐਸਾ ਬਣਾ ਦਿੰਦੇ ਨੇ ਰਮਣੀਕ, ਤੇ ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਨੰਦ ਬਖਸ਼ਿਸ਼ ਕਰ ਦਿੰਦੇ ਨੇ। ਸਮਾਂ ਜਿਹੋ ਜਿਹਾ ਮਰਜ਼ੀ ਹੋਵੇ ਤੇ ਫਿਰ ਮਨ ਦੇ ਵਿੱਚ ਨਾ ਬੰਦੇ ਦੇ ਆਨੰਦ ਬਣਿਆ ਰਹਿੰਦਾ ਹੈ। ਸੋ ਆਪਾਂ ਕੋਸ਼ਿਸ਼ ਕਰੀਏ ਵੀ ਗੁਰੂ ਦੀ ਸਿੱਖਿਆ ਤੇ ਚੱਲੀਏ। ਆਪਾਂ ਆਰੰਭ ਕੀਤਾ ਸੀ, ਪਾਤਸ਼ਾਹ ਕਹਿੰਦੇ ਬਿਨ ਨਾਵੈ ਕਿਆ ਜੀਵਨਾ, ਫਿੱਟ ਧ੍ਰਿਗ ਚਤੁਰਾਈ, ਸਤਿਗੁਰ ਸਾਧ ਨ ਸੇਵਿਆ, ਹਰ ਭਗਤ ਨ ਭਾਈ। ਮਨੁੱਖ ਦਾ ਜੀਵਨ ਇਹੋ ਜਿਹਾ ਹੋਇਆ ਪਿਆ, ਸਤਿਗੁਰ ਕਹਿੰਦੇ ਨੇ ਇਸ ਜੀਵਨ ਨੂੰ ਜਿਹੜੀ ਹੈ ਬਦਲਣ ਦੀ ਲੋੜ ਹੈ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਇਹ ਬਦਲਿਆ ਜਾਏਗਾ। ਉਹਦੇ ਅੱਗੇ ਅਰਦਾਸ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।